ਹਾਲੇਲੂਇਆ। ਸੋ ਸਭ ਭੈਣ ਭਰਾਵਾਂ ਜੈ ਮਸੀਹ ਦੀ, ਪ੍ਰਭੂ ਦੇ ਦਾਸਾਂ ਨੂੰ ਜੈ ਮਸੀਹ ਦੀ। ਸੋ ਮੇਰਾ ਨਾਮ ਮਹਿਤਾਬ, ਮੈਂ ਪਿੰਡ ਕੋਹਾਲੇ ਤੋਂ ਬਿਲੋਂਗ ਕਰਦਾ। ਸੋ ਸਾਡੀ ਗਵਾਹੀ ਇਸ ਤਰ੍ਹਾਂ ਕਿ ਇਹ ਗਵਾਹੀ ਜਿਹੜੀ ਹੈ ਸਾਡੇ ਬੇਟੇ ਦੀ ਵੰਸ਼ ਦੀ ਆ ਕਿ ਜਿਹੜਾ ਕੱਲ੍ਹ ਹੀ ਵਿਦੇਸ਼ ਦੇ ਵਿੱਚ ਪ੍ਰਭੂ ਦੀ ਕਿਰਪਾ ਦੇ ਨਾਲ ਪਹੁੰਚਿਆ ਵਾ। ਸੋ ਕਾਫੀ ਦੇਰ ਤੋਂ ਇਹ ਪ੍ਰੋਸੈਸ ਚੱਲ ਰਿਹਾ ਸੀ ਕਿ ਉਹਨੇ ਵਿਦੇਸ਼ ਵਿੱਚ ਜਾਣਾ ਵਾ, ਕਾਫੀ ਗੱਲਬਾਤ ਚੱਲਦੀ ਪਈ ਸੀ। ਸੋ ਪ੍ਰਭੂ ਨੇ ਕੁਛ ਹੀ ਦਿਨਾਂ ਦੇ ਵਿੱਚ ਕਿ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਸਾਰਾ ਇੰਤਜ਼ਾਮ ਕਰ ਦਿੱਤਾ ਔਰ ਬੜੀਆਂ ਮੁਸ਼ਕਲਾਂ ਰੁਕਾਵਟਾਂ ਆਈਆਂ। ਸੋ ਪ੍ਰਭੂ ਦੀ ਦਾਸਾਂ ਦੀ ਪ੍ਰਾਰਥਨਾ ਦੇ ਵਸੀਲੇ ਨਾਲ, ਪ੍ਰਭੂ ਦੀ ਕਿਰਪਾ ਦੇ ਨਾਲ ਉਹ ਬੇਟਾ ਜਿਹੜਾ ਵਿਦੇਸ਼ ਵਿੱਚ ਪਹੁੰਚਿਆ ਵਾ, ਉਹਦੇ ਨਾਲ ਕੁਛ ਲੜਕੇ ਜਿਹੜੇ ਆ ਉਹ ਡਿਪੋਰਟ ਵੀ ਹੋਏ ਆ, ਪਰ ਪ੍ਰਭੂ ਦੀ ਕਿਰਪਾ ਉਹਦੇ ਤੇ ਬਣੀ ਰਹੀ ਆ। ਸੋ ਪ੍ਰਭੂ ਦੇ ਦਾਸਾਂ ਦੀ ਦੁਆਵਾਂ ਦੇ ਨਾਲ ਸੀ, ਸੋ ਜਿਹਦੇ ਕਰਕੇ ਉਹ ਵਿਦੇਸ਼ ਵਿੱਚ ਪਹੁੰਚ ਚੁੱਕਾ ਵਾ। ਸੋ ਪ੍ਰਭੂ ਉਸ ਬੇਟੇ ਨੂੰ ਬਰਕਤ ਦੇਵੇ ਔਰ ਹੋਰ ਜ਼ਿਆਦਾ ਉਸ ਨੂੰ ਅੱਗੇ ਵਧਾਵੇ। ਸੋ ਇਹ ਸਾਰਾ ਜਲਾਲ ਅਸੀਂ ਪ੍ਰਭੂ ਦੇ ਪਵਿੱਤਰ ਨਾਮ ਨੂੰ ਦੇਵਾਂਗੇ। ਸਭ ਨੂੰ ਜੈ ਮਸੀਹ।
ਜ਼ੋਰ ਨਾਲ ਅਸੀਂ ਪਰਮੇਸ਼ਰ ਨੂੰ।